ਬਲਜੀਤ ਸਿੰਘ ਸਰਹਾਲੀ ਵਾਲੇ ਦਾ ਵੀਰ ਜੀ ਘਰ ਰਹਿੰਦਾ ਵੀ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ ਵੇ। ਉਹ ਦੇਖੋ ਸੰਦ, ਸੁਪਰ ਸੀਡਰ ਦਰਿਆ ਦੇ ਵਿੱਚ ਪਿਆ ਹੋਇਆ। ਆਹ ਸਰੋਂ ਸੁਣ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਦੀ ਟਰਾਲੀ ਸਮਾਨ ਕੱਢਣ ਲਈ ਆਈ ਸੀ, ਜਿਹੜੀ ਇੱਥੇ ਹੀ ਉਦਣ ਦੀ ਘੇਰੀ ਗਈ ਆ। ਉਹ ਵੀਰ ਦੀਆਂ ਤਵੀਆਂ, ਉਹ ਬਾਲੇ, ਸਾਰਾ ਕੁਛ ਹੀ ਆ, ਸਾਰਾ ਕੁਛ ਹੀ ਵੀਰ ਦਾ ਢਹਿ ਢੇਰੀ ਹੋਣ ਨੂੰ ਤਿਆਰ ਹੋਇਆ ਪਿਆ। ਉਹ ਕਮਰੇ ਮਗਰਲੇ ਦੇਖ ਸਕਦੇ ਹੋ ਤੁਸੀਂ ਸੰਗਤ ਜੀ, ਸਾਰੇ ਢਹਿ ਗਏ, ਸਾਰੇ ਹੀ ਢਹਿ ਗਏ ਵੀਰ ਦੇ ਕਮਰੇ ਵਾਲੇ। ਆਹ ਸਮਾਨ ਲੱਦਿਆ ਟਰਾਲੀ ਦੇ ਵਿੱਚ। ਆਹ ਸਾਹਮਣੇ ਪਾਣੀ ਆ, ਆਹ ਟਰਾਲੀ ਖੜ੍ਹੀ ਆ ਤੇ ਉਹ ਵੀਰ ਜੀ ਸਾਹਮਣੇ ਹੀ ਪਾਣੀ ਆ, ਉਹ ਸਾਹਮਣੇ ਸੁਪਰ ਸੀਡਰ ਵਿੱਚ ਡਿੱਗਾ ਆ। ਉਮੀਦ ਨਹੀਂ ਵੀ ਰਾਤ ਅੱਜ ਦੀ ਆ ਜਿਹੜੇ ਬਾਥਰੂਮ ਆ ਇਹ ਕੱਢਣ। ਜੇ ਇਹ ਢਹਿ ਗਏ ਤੇ ਵੀਰ ਜੀ ਆਹ ਟਰਾਲੀ, ਆਹ ਗਾਡਰ, ਆਹ ਬੂਹੇ, ਸਾਰਾ ਕੁਛ ਹੀ ਆ, ਜੋ ਵੀ ਘਰ ਦਾ ਸਾਮਾਨ ਹੁੰਦਾ, ਸਾਰਾ ਹੀ ਵੀਰ ਜੀ ਢਹਿ ਢੇਰੀ ਹੋ ਜਾਣਾ। ਸ਼ੈੱਡ ਤਾਂ ਵੀਰ ਦਾ ਢਹਿ ਢੇਰੀ ਹੋ ਗਿਆ ਸਾਰਾ ਹੀ, ਦੇਖ ਸਕਦੇ ਹੋ। ਦੇਖੋ ਤੁਸੀਂ ਪਾਣੀ ਕਿੰਨੀ ਤੇਜ਼ੀ, ਦੇਖ ਸਕਦੇ ਹੋ। ਇਹ ਬਲਜੀਤ ਸਿੰਘ ਰਾਮਪੁਰ ਗੌਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ। ਇੱਕ ਉਹ ਵੀਰ ਦਾ ਘਰ ਢਹਿ ਢੇਰੀ ਹੋ ਗਿਆ, ਉਹ ਸਾਹਮਣੇ। ਉਹ ਵੀ ਵੀਰ ਦਾ ਇਸੇ ਤਰ੍ਹਾਂ ਹੀ ਘਰ ਢਹਿ ਢੇਰੀ ਹੋ ਗਿਆ, ਉਹ ਸਾਹਮਣੇ।